ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਜਿੱਥੇ ਆਪਾਂ ਹੁਣ ਮਕਾਨ ਬਣਾ ਰਹੇ ਹਾਂ, ਜਿੱਥੇ ਮੈਂ ਹੁਣ ਖੜ੍ਹਾ, ਇੱਥੇ ਆਪਾਂ ਆ ਗਏ ਸੀਗੇ, ਉੱਥੋਂ ਵਾਲਾ ਘਰ ਆਪਾਂ ਖਾਲੀ ਕਰਿਆ ਏ ਤੇ ਅੱਜ ਕਾਲਜ ਚੱਲਦੇ ਆਂਗੇ। ਇੱਥੋਂ ਆਹ ਘਰੋਂ ਆਪਾਂ ਪਹਿਲੇ ਦਿਨ ਕਾਲਜ ਚੱਲਦੇ ਹਾਂ ਅੱਜ, ਤੇ ਅੱਜ ਤੋਂ ਕਾਲਜ ਸਟਾਰਟ ਹੋ ਗਿਆ। ਤੇ ਮਿਸਤਰੀ ਤਾਂ ਹਜੇ ਆਉਂਦੇ ਨਹੀਂ ਗੇ, ਊਂ ਕੌਲਾ ਕੱਢਣ ਆਊਗਾ ਮਿਸਤਰੀ ਅੱਜ ਦਾ ਦਿਨ, ਤੇ ਉਹ ਕਢਾ ਲੈਣਗੇ ਮਗਰੋਂ, ਕੋਈ ਨਹੀਂ, ਉਹ ਤਾਂ ਮਿਸਤਰੀ ਨਹੀਂ ਕੱਢਣਾ ਹੈਗਾ, ਆਪਣਾ ਕੋਈ ਕੰਮ ਹੈ ਨਹੀਂ। ਤੇ ਉਹਨੇ ਦਿਨ ਕਾਲਜ ਆਏ ਅੱਗੇ, ਜਿੰਨੇ ਦਿਨ ਹਜੇ ਦੁਬਾਰੇ ਮਿਸਤਰੀ ਨਹੀਂ ਲੱਗਦਾ ਪਲਾਸਟਰ ਕਰਨ, ਤੇ ਉਦੋਂ ਬਾਅਦ ਘਰੇ ਰਹਿ ਪਿਆ ਕਰਾਂਗੇ। ਬਾਅਦ 'ਚ ਛੁੱਟੀਆਂ ਹੀ ਬਾਹਲੀਆਂ ਵੱਜ ਜਾਂਦੀਆਂ ਤੇ ਬਾਅਦ 'ਚ ਅਟੈਂਡੈਂਸ ਦਾ ਵੀ ਚੱਕਰ ਹੁੰਦਾ। ਤੇ ਚਲੋ ਚੱਲਦੇ ਆਂਗੇ ਕੰਮ ਕਾਲਜ, ਤੇ ਬਾਕੀ ਦੇ ਕੰਮ ਕਾਰ ਆਪਾਂ ਆ ਕੇ ਦਿਖਾਵਾਂਗੇ। ਤਿੰਨ ਕੁ ਵਜੇ ਨੂੰ ਮੈਂ ਆ ਜਾਊਂਗਾ ਤੇ ਬਾਕੀ ਦੇ ਕੰਮ ਕਾਰ ਆ ਕੇ ਦਿਖਾਵਾਂਗੇ ਫਿਰ। ਵੀਡੀਓ 'ਚ ਐਂਡ ਤੱਕ ਬਣੇ ਰਹੋ। ਲਓ ਜੀ, ਪਹੁੰਚ ਗਏ ਅਸੀਂ ਕਾਲਜ 'ਚ। ਨਵਦੀਪ ਕਿਵੇਂ ਆ?
ਵਧੀਆ।
ਹੋਰ ਕਰਦਾ ਜੀ ਅੱਜ ਕਲਾਸਾਂ ਲਾਉਣ?
ਕਰਦਾ, ਦੋ ਮਹੀਨੇ ਹੋ ਗਏ ਛੱਡਿਆ ਪਿਆ।
ਅੱਜ ਜਵਾਕ ਆਏ ਹੈਗੇ ਘੱਟ ਤੇ ਬਾਕੀ ਬੰਦੇ ਹਜੇ ਬਾਕੀ ਬੰਦੇ ਹਜੇ ਆਪਣੇ ਪਹੁੰਚੇ ਨਹੀਂ।
ਪਹਿਲੇ ਦਿਨ ਤਾਂ ਘੱਟ ਹੀ ਜਾਂਦੇ ਹੁੰਦੇ ਆ।
ਉਹਨਾਂ ਨਾਲ ਜਦੋਂ ਆ ਗਏ ਉਦੋਂ ਮਿਲਾਉਣੇ ਆ ਫਿਰ। ਕਿੰਨੇ ਕਿਲੋ ਆਏ?
ਇਹ ਦਸ ਕਿਲੋ ਹੈ ਤੇ ਇਹ ਚ ਪਾਣੀ ਪਾਵਾਂਗੇ ਇੱਕ ਦਸ ਲੀਟਰ ਦੀ ਆ ਹੋਊਗੀ ਤੇ ਚਾਰ ਹੋਰ ਲਿਆਉਣੇ ਆ।
ਹੂੰ ਪਲ ਪਾ ਲਿਆ ਭਰ ਕੇ ਲਿਆ ਲਿਆ ਭਰ ਕੇ।
ਪੰਜਾਹ ਲੀਟਰ ਹੋ ਜੂ, ਪੰਜਾਹ ਲੀਟਰ ਪਾਣੀ ਪਾਉਣਾ ਹੈ।
ਨਾਲੇ ਤੂੰ ਤਾਂ ਅਸੀਂ ਵੀਹ ਕਿਲੋ ਲਿਆਉਣੀ ਆ।
ਇੱਕ ਪੈਕਟ ਦਾ ਕਿੰਨੇ ਕਿਲੋ ਦਾ?
ਕਿਲੋ।
ਤੇ ਅੱਠ ਪੈਕਟ ਆ ਇਹਦਾ, ਅੱਠ ਕਿਲੋ ਹੀ ਹੋਈ। ਅੱਠ ਹੀ।
ਲਓ ਜੀ, ਇਮਲੀ ਘੋਲਣ ਲੱਗੇ ਆ। ਕਿੰਨੇ ਕਿਲੋ ਆ ਇਹ? ਦਸ ਕਿਲੋ ਹੋ ਗਈ ਮੇਰੇ ਹਿਸਾਬ ਨਾਲ। ਡਰੰਮ 'ਚ ਪਾ ਲਈ ਆ ਵੱਡੇ 'ਚ, ਦੋ ਸੌ ਲੀਟਰ ਵਾਲੇ 'ਚ। ਆਹ ਜਿਹੜਾ ਸੋਰਾ ਆਇਆ ਵਿਆ, ਇਹ ਖਤਮ ਕਰਨਾ ਕਿਸੇ ਹਿਸਾਬ ਨਾਲ। ਮਿਸਤਰੀ ਲੱਗਿਆ ਪਿਆ ਕੌਲਾ ਕੱਢਣ। ਅੱਜ ਮਿਸਤਰੀ ਆ ਗਿਆ ਸੀ, ਮੈਂ ਵਗ ਗਿਆ ਸੀ ਕਾਲਜ, ਉਦੋਂ ਮਗਰੋਂ ਮਿਸਤਰੀ ਆ ਗਿਆ ਸੀ ਕੌਲਾ ਕੱਢਣ। ਪਤਾ ਨਹੀਂ ਆਪਣਾ ਤਰੀਕਾ ਇਹ ਚੱਲੂ ਕਿ ਨਾ ਚੱਲੂ।
ਲਓ ਜੀ, ਕੌਲਾ ਕੱਢਤਾ ਇੱਧਰਲਾ, ਇੱਧਰਲੇ ਕੌਲੇ ਤੇ ਵੀ ਤਿੰਨ ਰਦੇ ਲਾਤੇ। ਗੇਟ ਕੱਲ੍ਹ ਤੱਕ ਬਣ ਜੂਗਾ ਤੇ ਕੱਲ੍ਹ ਨੂੰ ਗੇਟ ਚੜਾ ਜਾਣਗੇ ਮਿਸਤਰੀ, ਵਿੱਚ ਦੀ ਟਾਈਮ ਕਰ ਕੱਢ ਕੇ ਮਿਸਤਰੀ ਕੌਲਾ ਗਿਆ ਬਣਾ। ਤੇ ਆਪਾਂ ਗਏ ਸੀ ਅੱਜ ਕਾਲਜ ਤੇ ਕਲਾਸਾਂ ਕਲੂਸਾਂ ਤਾਂ ਲੱਗੀਆਂ ਨਹੀਂ ਕਿਉਂਕਿ ਅੱਜ ਸੀਗਾ ਪਹਿਲਾ ਦਿਨ, ਨਾ ਹੀ ਓਨੇ ਸਟੂਡੈਂਟ ਆਏ ਆ। ਦਿਖਾਈਏ ਅੱਜ ਪਾਣੀ ਪੂਣੀ ਪਾਇਆ ਕਿ ਨਹੀਂ ਪਾਇਆ। ਤੜਕੇ ਪਾਤਾ ਸੀ ਮੇਰੇ ਹਿਸਾਬ ਨਾਲ ਡੈਡੀ ਨੇ ਪਾਣੀ, ਖੜਾ ਹੈਗਾ ਪਾਣੀ ਇੰਨਾ ਬਹੁਤ ਆ। ਪੌੜੀਆਂ ਤੇ ਕਿਸੇ ਹਿਸਾਬ ਨਾਲ ਖੜਦਾ ਨਹੀਂ ਪਾਣੀ, ਪੌੜੀਆਂ ਤੇ ਵੀ ਛਿੜਕ ਦਿਆਂਗੇ। ਚੱਲ ਇੰਨਾ ਥਾਂ ਛੱਡਿਆ ਆਪਾਂ ਜਿਹੜਾ ਲੌਬੀ 'ਚ ਪੌੜੀਆਂ ਵਾਲਾ ਥਾਂ, ਇੰਨਾ ਚਾਨਣ ਚੁਨਣ ਵਧੀਆ ਆਊਗਾ। ਕੱਲੀ ਆਪਾਂ ਮਾਮਟੀ ਬਣਾਉਣੀ ਆ ਤਾਂ ਹਾਂ, ਤੇ ਚਾਨਣ ਵਧੀਆ ਆਇਆ ਕਰੂ ਇੱਥੇ। ਇਹ ਵੱਜਦੀਆਂ ਜੈਡ ਟਾਈਪ ਪੌੜੀਆਂ, ਜੈਡ ਟਾਈਪ। ਇਹ ਇੱਥੋਂ ਜਾ ਕੇ ਆਏ ਪਲਾਸਟਰ ਵੀ ਹੋਣਗੀਆਂ ਹਜੇ ਤਾਂ, ਥੱਲੋਂ ਨਹੀਂ ਪਲਾਸਟਰ ਹੁੰਦੀਆਂ ਕੱਲੀਆਂ, ਆਹ ਕੰਨੀਆਂ ਤੋਂ ਵੀ ਪਲਾਸਟਰ ਹੋਣਗੀਆਂ, ਉੱਤੋਂ ਵੀ ਪਲਾਸਟਰ ਹੋਣਗੀਆਂ। ਬਾਕੀ ਇੱਟਾਂ ਉੱਟਾਂ ਹਜੇ ਢੂਲੇ 'ਚ ਬਹੁਤ ਫਸੀਆਂ ਪਈਆਂ। ਮੇਰੇ ਹਿਸਾਬ ਨਾਲ ਦੋ ਤਿੰਨ ਹਜ਼ਾਰ ਇੱਟ ਤਾਂ ਹੀ ਲੱਗੀ ਪਈ ਹੋਊ। ਆਹ ਵੀ ਜਿਵੇਂ ਆਹ ਘੋੜੀਆਂ 'ਚ ਤੇ ਇੱਧਰ ਆ ਤੇ ਬਾਹਰਲੇ ਪਾਸੇ ਆ ਵੀ ਪੋਰਚ 'ਚ ਘੋੜੀਆਂ ਲੱਗੀਆਂ ਪਈਆਂ। ਆਹ ਟਾਇਲ ਟਾਇਲ ਬੇਕਾਰ ਹੀ ਮੰਗਾ ਲਈ ਆਪਾਂ, ਇਹ ਟਾਇਲ ਜਮਾਂ ਬੇਕਾਰ ਆ ਗਈ। ਬਸ ਥੋੜ੍ਹੇ ਪੰਜ ਚਾਰ ਸੌ ਦਾ ਸਰਫਾ ਕਰਦੇ ਕਰਦੇ ਟਾਇਲ ਬੇਕਾਰ ਮੰਗਾ ਲਈ। ਚਲ ਫਰਸ਼ ਚਲਾ ਦਿਆਂਗੇ ਜਦੋਂ ਉੱਤੋਂ ਦੀ ਪੈ ਗਿਆ ਘੋਲਗਾ, ਫਿਰ ਇਹਨੂੰ ਕੁਛ ਨਹੀਂ ਹੁੰਦਾ। ਆ ਬਾਥਰੂਮ ਦੇ ਤਾਂ ਵਿੱਚ ਆਹ ਬਣ ਗਿਆ ਥੋੜ੍ਹਾ ਜਿਹਾ ਪੜਛੱਤਾ, ਸਮਾਨ ਸਮੂਨ ਰੱਖ ਦਿਆ ਕਰਾਂਗੇ ਇੱਥੇ ਵੀ। ਆ ਇੱਧਰ ਇੱਟ ਉੱਟ ਢੂਲੇ ਜੀ ਬਹੁਤ ਲੱਗੀ ਪਈ ਇੱਟ।
ਇੱਕ ਵਾਰੀ ਫੇਰ ਦੱਸ ਦਿੰਨੇ ਆ। ਆਹ ਆਹ ਤਾਂ ਪੋਰਚ ਆ, ਪਤਾ ਹੀ ਆ, ਬਾਹਰਲਾ ਬਰਾਂਡਾ ਵੀ ਕਹਿ ਸਕਦੇ ਆ। ਨਾਲ ਆ ਗਿਆ ਡਰਾਇੰਗ ਰੂਮ, ਇਹਦਾ ਬਾਹਰ ਬਾਹਰ ਆ, ਇੱਕ ਲੱਗੀ ਇਹ 'ਚ ਵਿੰਡੋ। ਆਹ ਬਾਥਰੂਮ ਆ ਪੌੜੀਆਂ ਦੇ ਥੱਲੇ, ਇੱਥੇ ਲੱਗੂਗਾ ਵਾਸ਼ ਬੇਸਿਨ। ਤੇ ਆਹ ਪੌੜੀਆਂ ਆ ਗਈਆਂ ਜਿੱਥੇ ਮੈਂ ਫਿਰਦਾ। ਇਹ ਆ ਗਈ ਲੌਬੀ। ਆਹ ਜਿਹੜਾ ਪੌੜੀਆਂ ਤੇ ਜਮ੍ਹਾਂ ਨਾਲ ਇਹ ਆ ਗਿਆ ਬੈੱਡਰੂਮ, ਗਿਆਰਾਂ ਬਾਈ ਗਿਆਰਾਂ ਦਾ ਬੈੱਡਰੂਮ ਆ ਇਹ। ਤੇ ਆਹ ਦੋ ਫੁੱਟ ਥਾਂ ਜਿਹੜਾ ਵੱਧ ਛੱਡਿਆ ਗਿਆ, ਗੇਟ ਛੱਡ ਕੇ ਤਾਂ ਤੱਕ ਆਏ, ਇਹ ਛੱਡਿਆ ਗਿਆ ਕੱਪ ਬੋਰਡ ਨੂੰ। ਇਹ ਬਾਅਦ ਚ ਬਣਾਵਾਂਗੇ, ਲੱਕੜ ਲੁੱਕੜ ਦਾ ਬਣ ਜੂਗਾ। ਤੇ ਇੱਧਰ ਨਾਲ ਆ ਗਿਆ ਸਟੋਰ, ਇਹਦਾ ਬਾਹਰ ਰੱਖਿਆ ਵੱਡਾ, ਕਿਉਂਕਿ ਪੇਟੀਆਂ ਪੂਟੀਆਂ ਹੁੰਦੀਆਂ ਚੌੜੀਆਂ, ਤਾਂ ਕਰਕੇ ਇਹਦਾ ਬਾਹਰ ਰੱਖਿਆ ਵੱਡਾ। ਇਹ ਵੀ ਗਿਆਰਾਂ ਬਾਏ ਗਿਆਰਾਂ ਦਾ ਸਟੋਰ ਆ। ਤੇ ਇਹ 'ਚ ਇੱਕ ਪੜਛੱਤਾ ਬਣਾਇਆ ਵਾਧੂ ਘਾਟੂ ਸਮਾਨ ਰੱਖਣ ਨੂੰ, ਜਿਵੇਂ ਆਪਣੇ ਪਿੰਡਾਂ 'ਚ ਗੱਟੇ ਗੁੱਟੇ ਹੁੰਦੇ ਹੈਗੇ, ਟੋਕਰੇ ਟੋਕਰੇ, ਉਹ ਵਾਧੂ ਘਾਟੂ ਸਮਾਨ ਰੱਖਣ ਨੂੰ ਪੜਛੱਤਾ ਬਣਾਇਆ। ਨਾਲ ਹੀ ਇਹਦੇ ਆ ਗਿਆ ਬੈੱਡਰੂਮ, ਇਹ ਪੰਦਰਾਂ ਬਾਏ ਗਿਆਰਾਂ ਦਾ ਬੈੱਡਰੂਮ ਆ। ਜਿਹਦੇ 'ਚ ਦੋ ਮੰਜੇ ਡਾਹ ਜਾ ਕਰਨਗੇ, ਉਹਦੇ ਬੈੱਡ ਡਾਹ ਕੇ ਥਾਂ ਬਚ ਜੂਗੀ ਇਹ 'ਚ। ਤੇ ਨਾਲ ਆ ਗਈ ਰਸੋਈ। ਰਸੋਈ ਦਾ ਬਾਰ ਆ ਜਿਹੜਾ ਉਹ ਓਪਨ ਹੀ ਹੁੰਦਾ, ਤੇ ਰਸੋਈ ਵੀ ਪੂਰੀ ਖੁੱਲ੍ਹੀ ਆ। ਇਹਦਾ ਮੈਨੂੰ ਪੱਕਾ ਨਹੀਂ ਪਤਾ ਵੀ ਕਿੰਨੀ ਹੈਗੀ ਇਹ, ਕਿੰਨੇ ਬਾਏ ਕਿੰਨੇ ਦੀ ਆ। ਇੱਥੇ ਸਲੈਬ ਵੀ ਬਣੂਗੀ, ਸਲੈਬ ਵਾਸਤੇ ਖੱਡੇ ਛੱਡੇ ਆ। ਬਾਬਾ ਚੱਕੀ ਜਾਂਦਾ ਇੱਧਰ। ਆਹ ਬੱਜਰੀ ਬਾਹਰ ਕੌਲਾ ਬਣਾਇਆ ਨਾ, ਤਾਂ ਕਰਕੇ ਬੱਜਰੀ ਬਚ ਗਈ। ਆਹ ਬੱਜਰੀ ਟੁੱਟ ਭੱਜ ਜੀ ਆ, ਇਹ ਵੀ ਆਪਾਂ ਵਰਤਾਂਗੇ, ਕੱਲੀ ਕੱਲੀ ਡਲੀ ਆਪਾਂ ਵਰਤ ਲੈਣੀ ਆ। ਬਾਕੀ ਖਰਚੇ ਖੁਰਚੇ ਆਪਾਂ ਕੱਲ੍ਹ ਦੀ ਵੀਡੀਓ 'ਚ ਦੱਸਾਂਗੇ, ਅੱਜ ਟਾਈਮ ਨਹੀਂ ਲੱਗਿਆ। ਤੇ ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।